ਤੁਸੀਂ ਕਿਹਾ ਗੁਟਕਾ ਸਾਹਿਬ, ਸਾਡੇ ਵਾਸਤੇ ਉਹ ਗੁਟਕਾ ਸਾਹਿਬ ਹੈ। ਤੇ ਕੈਪਟਨ ਅਮਰਿੰਦਰ ਸਿੰਘ ਕੀ ਕਹਿ ਰਹੇ? ਗੁਟਕਾ, ਮੈਂ ਗੁਟਕਾ ਫੜ ਕੇ ਸਹੁੰ ਖਾਧੀ। ਇੱਥੇ ਲਾਓ ਵੀ ਉਹ ਕਿੱਡਾ ਕੁ ਬਾਣੀ ਦਾ ਸਤਿਕਾਰ ਕਰਦਾ ਹੋਊ, ਉਹ ਪਰਿਵਾਰ ਕਿੰਨਾ ਕੁ ਸਤਿਕਾਰ ਕਰਦਾ ਹੋਊਗਾ ਸਾਡੇ ਪੰਜਾਬੀਆਂ ਦਾ। ਸਭ ਤੋਂ ਸਵਾਲ ਇਹ ਉੱਠਦਾ ਕੈਪਟਨ ਅਮਰਿੰਦਰ ਸਿੰਘ ਪਰ, ਉਹ ਸਿਆਣੇ ਹੈ, ਉਹਨਾਂ ਨੂੰ ਇਹੋ ਜਿਹੀ ਲੈਂਗੁਏਜ ਵਰਤਣ ਤੋਂ ਪਹਿਲਾਂ 100 ਵਾਰ ਸੋਚਣਾ ਚਾਹੀਦਾ, ਕਿਉਂਕਿ ਸਾਡੇ ਵਾਸਤੇ ਗੁਰੂ ਗ੍ਰੰਥ ਸਾਹਿਬ ਤੋਂ ਅੱਗੇ ਹਨੇਰਾ ਹੈ। ਜਿੱਥੇ ਗੁਰੂ ਗ੍ਰੰਥ ਸਾਹਿਬ, ਉੱਥੇ ਸਾਡੇ ਵਾਸਤੇ ਚਾਨਣ ਹੈ, ਜਿੱਥੇ ਗੁਰੂ ਗ੍ਰੰਥ ਸਾਹਿਬ ਨਹੀਂ, ਉੱਥੇ ਸਾਡੇ ਵਾਸਤੇ ਹਨੇਰਾ, ਸਾਡੀ ਦੁਨੀਆ ਖਤਮ ਹੋ ਜਾਂਦੀ ਹੈ। ਤੇ ਇਹ ਲੋਕਾਂ ਦੇ ਵਿੱਚ ਸਹੁੰ ਖਾਧੀ ਨੇ, ਸਭ ਨੇ ਦੇਖੀ, ਤੁਸੀਂ ਚੈਨਲ ਵਾਲਿਆਂ ਨੇ ਚਲਾਈ। ਇਹਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ ਕਿ ਮੈਂ ਨਸ਼ਾ ਖਤਮ ਕਰ ਦੂੰਗਾ। ਤੇ ਅੱਜ ਕਹਿੰਦਾ ਮੈਂ ਗੁਟਕਾ ਚੱਕ ਕੇ ਕਿਹਾ ਸੀ ਮੈਂ ਲੱਕ ਤੋੜ ਦੂੰਗਾ। ਲੱਕ ਵੀ ਕਿੱਥੇ ਟੁੱਟਿਆ? 4 ਸਾਲ ਕੀ ਕਰਦਾ ਰਿਹਾ? ਇਹ ਸਾਡੇ ਨਾਲੋਂ ਤੁਹਾਨੂੰ ਪੱਤਰਕਾਰ ਵੀਰਾਂ ਨੂੰ ਜ਼ਿਆਦਾ ਪਤਾ। 4 ਸਾਲ ਉਹ ਪਾਕਿਸਤਾਨ ਵਾਲੀ ਇੱਥੇ ਬੈਠੀ ਰਹੀ, ਅਯਾਸ਼ੀਆਂ ਕਰਦੇ ਰਹੇ। ਲੋਕਾਂ ਵਾਸਤੇ ਕੀ ਕੀਤਾ? ਸਵਾਲ ਇਹ ਉੱਠਦਾ। ਕੈਪਟਨ ਇੱਕ ਹੋਰ ਬਿਆਨ ਦੇ ਰਿਹਾ, ਮੈਂ ਇੱਕ ਦਿਨ ਦੇਖ ਰਿਹਾ ਸੀ ਚੈਨਲ ਤੇ, ਮੈਂ ਨਾਂ ਨਹੀਂ ਮੈਨੂੰ ਪਤਾ ਕਿਹੜੇ ਚੈਨਲ ਤੇ ਚੱਲ ਰਹੀ ਸੀ ਉਹਦੀ ਇੰਟਰਵਿਊ। ਉਹ ਕਹਿ ਰਿਹਾ ਵੀ ਅਸੀਂ, ਸਾਡੇ ਪੁਰਖਿਆਂ ਨੇ ਉਸ ਟਾਈਮ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਸਾਥ ਨਹੀਂ ਸੀ ਦਿੱਤਾ, ਉਹ ਸਾਡਾ ਰਾਜ ਭਾਗ ਦੱਬਣਾ ਚਾਹੁੰਦਾ ਸੀ, ਅਸੀਂ ਅੰਗਰੇਜ਼ਾਂ ਦਾ ਸਾਥ ਦਿੱਤਾ। ਦੇਖੋ ਕਿੱਡੀ ਬੜੀ ਗਿਰੀ ਹੋਈ ਗੱਲ ਉਸ ਪਰਿਵਾਰ ਨੇ, ਮੈਂ ਤਾਂ ਗੰਦਾ ਖੂਨ ਕਹੂੰਗਾ, ਕਿਉਂ ਅਯਾਸ਼ੀ ਪਰਿਵਾਰ ਸੀ ਇਹ, ਮਹਾਰਾਜਾ ਰਣਜੀਤ ਸਿੰਘ ਉਹ ਨਹੀਂ ਚਾਹੁੰਦਾ ਸੀ। ਸੋ ਮੈਨੂੰ ਇੱਕ ਚੀਜ਼ ਮੈਂ ਹੋਰ ਸਾਂਝੀ ਕਰ ਦਵਾਂ, ਜਿਹੜੀ ਮੈਨੂੰ, ਅਸੀਂ ਪਟਿਆਲੇ ਇੱਕ ਵਾਰ ਮਰਨ ਵਰਤ ਤੇ ਬੈਠੇ ਸੀ। ਦੇਖੋ, ਮੈਨੂੰ ਉਸ ਚੀਜ਼ ਬਾਰੇ ਕਲੀਅਰ ਨਹੀਂ ਹੈਗਾ, ਹੋ ਸਕਦਾ ਮੈਂ ਗਲਤ ਹੋਵਾਂ, ਹੋ ਸਕਦਾ ਮੈਂ ਹੀ ਗਲਤ ਹੋਵਾਂ ਜਾਂ ਮੈਨੂੰ ਦੱਸਣ ਵਾਲਾ ਗਲਤ ਹੋਵੇ। ਕਹਿੰਦੇ ਪਟਿਆਲੇ ਦੇ ਵਿੱਚ ਇੱਕ ਧੋਬਣ ਚੌਕ ਹੈ, ਤੁਸੀਂ ਸੁਣਿਆ ਧੋਬਣ ਚੌਕ? ਉਸ ਬੀਬੀ ਨੂੰ ਇਹਨਾਂ ਦੇ ਪੁਰਖੇ ਚੱਕ ਲਿਆਏ ਸੀ। ਉਹ ਬੀਬੀ ਨੇ, ਜੋ ਵੀਰ ਨੇ ਮੈਨੂੰ ਦੱਸਿਆ, ਹੁਣ ਪਤਾ ਨਹੀਂ ਕਿੱਥੇ ਦਾ ਸੀ, ਪਟਿਆਲੇ ਜਦੋਂ ਅਸੀਂ ਮਰਨ ਵਰਤ ਤੇ ਬੈਠੇ ਸੀ, ਕਹਿੰਦਾ ਵੀ ਉਹ ਬੀਬੀ ਨੇ ਛਾਲ ਮਾਰਤੀ ਸੀ ਵੀ ਤੇਰੇ ਹੱਥ ਨਹੀਂ ਆਉਣਾ। ਉੱਥੇ ਚੌਕ ਬਣਾਇਆ ਉਹਨੇ, ਇਹਦੇ ਪੁਰਖਿਆਂ ਨੇ, ਧੋਬਣ ਚੌਕ। ਦੇਖੋ, ਫਿਰ ਮਹਾਰਾਜਾ ਰਣਜੀਤ ਸਿੰਘ ਜਿਹਦਾ ਉਹ ਸ਼ਾਨਦਾਰ ਰਾਜ ਰਿਹਾ ਹੋਵੇ, ਜਿਹਦੇ ਰਾਜ ਦੇ ਵਿੱਚ ਕਿਸੇ ਹਿੰਦੂ ਹੋਵੇ, ਚਾਹੇ ਮੁਸਲਮਾਨ ਹੋਵੇ, ਚਾਹੇ ਕੁਛ ਹੋਵੇ, ਅੱਖ ਚੱਕ ਕੇ ਨਾ ਦੇਖਿਆ ਹੋਵੇ, ਤੇ ਉਹਦੇ ਰਾਜ ਦੇ ਇੱਕ ਦੂਜੇ ਪਾਰਟ ਦੇ ਵਿੱਚ ਸਾਡੀਆਂ ਧੀਆਂ ਭੈਣਾਂ ਗੈਲ ਇਹ ਕੰਮ ਹੁੰਦਾ ਹੋਵੇ, ਫਿਰ ਸਾਡਾ ਸ਼ੇਰੇ ਪੰਜਾਬ ਜਰ ਲੂ? ਉਹ ਦੇਸ਼ ਦਾ ਪ੍ਰਧਾਨ ਮੰਤਰੀ ਸੀ ਉਸ ਟਾਈਮ, ਫਿਰ ਉਹਨੇ ਇਹਨਾਂ ਨੂੰ ਆ ਕੇ ਕਿਹਾ ਹੀ ਹੋਊ। ਫਿਰ ਇਹ ਟੌਟਗਿਰੀ ਸੀ, ਅੱਜ ਵੀ ਟੌਟਗਿਰੀ ਆ ਦਿੱਲੀ ਦੇ। ਅੱਜ ਬੀਜੇਪੀ ਆਰਐਸਐਸ ਦਾ ਗੁਲਾਮ ਬਣੀ ਬੈਠਾ, ਪਹਿਲਾਂ ਕਾਂਗਰਸ ਦਾ ਬਣੀ ਬੈਠਾ ਸੀ। ਪੰਜਾਬ ਵਾਸਤੇ ਕੀ ਕੀਤਾ? ਸਿਰਫ ਮਾਈਕਾਂ ਤੋਂ ਬੜ੍ਹਕਾਂ ਮਾਰਨ ਤੇ ਬਜਾਏ ਪੰਜਾਬ ਵਾਸਤੇ ਕੀ ਕੀਤਾ? ਸਵਾਲ ਇਹ ਉੱਠਦਾ।